ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਅੱਜ ਦੋਸਤੋ ਆਪਾਂ ਪਹੁੰਚੇ ਆ indgarh mela। ਇੱਥੇ ਬਾਬੇ ਦੀ ਦਰਗਾਹ ਦੇ ਉੱਤੇ ਲੱਗਦਾ ਹਰ ਸਾਲ 25 ਹਾੜ ਦਾ ਮੇਲਾ ਲੱਗਦਾ। ਤੇ ਬਾਕੀ ਦੀ ਜਾਣਕਾਰੀ ਆਪਾਂ ਆ ਸਾਹਮਣੇ ਵੀਰ ਆਪਣੇ ਖੜੇ ਆ, ਬੱਕਰੀ ਪਾਲਕ ਵੀਰ, ਤੇ ਸ਼ੌਂਕ ਨਾਲ ਆਪਣੇ ਜਾਨਵਰ ਇੱਥੇ ਲਿਆਏ ਆ ਮੱਥਾ ਟਿਕਾਉਣ ਦੇ ਲਈ। ਸਾਰੀ ਜਾਣਕਾਰੀ ਆਪਾਂ ਜਿੰਨੀ ਕੁ ਹੋ ਸਕੀ ਇਹਨਾਂ ਤੋਂ ਲੈ ਲੈਂਦੇ ਆ। ਤੇ ਆਪਾਂ ਬਾਈਆਂ ਕੋਲੋਂ ਪੁੱਛਦੇ ਆ ਇਸ ਮੇਲੇ ਬਾਰੇ ਮਹੱਤਤਾ, ਜਾਣਕਾਰੀ ਇਹਨਾਂ ਤੋਂ ਲੈਂਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਆਹੀ ਏਰੀਆ ਆਪਣਾ ਕਿ ਪਾਸੇ ਤੋਂ ਆਏ ਆ ਕਿਤੋਂ?
ਭਗਤਾ ਭਾਈ ਗਈ।
ਭਗਤਾ ਭਾਈ ਕਾ, ਠੀਕ ਆ। ਤੇ ਬਾਈ ਇਹ ਮੰਡੀ ਆ ਮੇਲੇ ਬਾਰੇ ਸਾਨੂੰ ਦੱਸਿਓ ਜੇ ਵਿਸਥਾਰ ਨਾਲ ਵੀ ਇਹ ਕਦੋਂ ਦਾ ਲੱਗਦਾ ਤੇ ਕਿੰਨੇ ਦਿਨ ਰਹਿੰਦਾ?
ਇਹ ਦਿਨ ਦੁਨ ਦਾ ਤਾਂ ਪਤਾ ਨਹੀਂ ਸਾਨੂੰ, ਸਾਨੂੰ ਕੱਲਾ 25 ਹਾੜ ਦਾ ਹੀ ਪਤਾ ਵਾ।
25 ਹਾੜ ਦਾ ਕੋਈ 2-3 ਦਿਨ ਤਾਂ ਰਹਿੰਦਾ ਹੋਊਗਾ ਇਹ।
ਹਾਂਜੀ, ਅਸੀਂ ਘਰੋਂ 24 ਨੂੰ ਤੁਰਦੇ ਆ ਜੀ।
ਠੀਕ ਹੈ।
ਤੇ ਵੀ ਮੰਨ ਕੇ ਚੱਲ 25 ਨੂੰ ਇੱਥੇ ਹੋਣਾ।
ਤੁਸੀਂ ਬੱਕਰੀਆਂ ਵੀ ਆਪਦੀਆਂ ਲਿਆਉਣੇ ਕਿ ਇਕੱਲੇ ਆਏ ਆ?
ਸਾਰਾ ਕੁਝ, ਭੇਡਾਂ ਵੀ ਲਿਆਉਂਦੇ ਆ, ਬੱਕਰੀਆਂ ਵੀ ਲਿਆਉਂਦੇ ਆ ਜੀ।
ਮੱਥਾ ਟਿਕਾ ਕੇ ਲਿਜਾਨੇ ਇੱਥੇ?
ਸਾਰਾ ਕੁਝ ਕਰਕੇ ਲਿਆਉਣੇ।
ਹਰ ਸਾਲ ਵੇਚ ਖਰੀਦ ਵੀ ਕਰਦੇ ਆ ਬਾਈ?
ਨਹੀਂ, ਵੇਚ ਵੀ ਕਰ ਲਈਦੀ ਆ ਜੀ, ਪਿੰਡਾਂ ਚੋਂ ਕਰੀ, ਇੱਥੋਂ ਨਹੀਂ ਕਰੀਦੀ ਕਦੇ।
ਠੀਕ ਆ। ਲਓ ਵੀ ਸੱਜਣੋ, ਬਹੁਤ ਸਜੇ ਧਜੇ ਆ ਬਾਈ, ਬੱਕਰੀ ਪਾਲਕ ਤੇ ਵਪਾਰ ਵੀ ਕਰਦੇ ਆ ਬਾਈ ਇਹ, ਤੇ ਬਾਈ ਭੇਡਾਂ ਵੀ ਰੱਖੀਆਂ ਇਹਨਾਂ ਕੋਲੇ। ਤੇ ਇਹਨਾਂ ਜੋ ਬਾਈ ਸ਼ੇਰ ਵੀ ਸੁਣਾਉਣਗੇ, ਆਪਾਂ ਉਹ ਵੀ ਤੁਹਾਨੂੰ ਸ਼ੇਰ ਵੀ ਸੁਣਾਉਣੇ ਆ ਬਾਈ ਤੋਂ।
ਬਾਈ ਮੈਂ ਕਿਹਾ ਦੇ ਫਿਰ।
ਤੇ ਬਾਈ ਕੀ ਸੁਣਾਓਗੇ ਅੱਜ ਫਿਰ?
ਬੋਲੀ ਸੁਣਾ ਦਿੰਦੇ ਜੀ ਭੇਡਾਂ ਦੀ।
ਚਾ ਸੁਣਾ ਦੇ ਬਾਈ, ਬੋਲੀ ਸੁਣਾ ਦੇ।
ਰੜਕੇ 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 ਬੋਬੀ ਸਿੰਘ ਜੀਤੇ ਦਾ ਭੇਡ ਚਾਰਦਾ ਖੜ ਕੇ।
ਅੱਛਾ ਜੀ।
ਜੋਣੀ ਕੁੜੀਓ ਬੱਦਲ ਕਰਦਾ ਗੜਕੇ।
ਵਾਹ ਬਾਈ ਵਾਹ। ਤੇ ਬਾਈ ਕੋਈ ਸ਼ੇਰ ਵੀ ਸੁਣਾ ਦੇ।
ਸ਼ੇਰ ਦਾ ਹੀ ਆਉਂਦਾ ਨਹੀਂ।
ਠੀਕ ਹੈ। ਲਓ ਵੀ ਦੋਸਤੋ, ਤੁਹਾਨੂੰ ਮਗਰਲੇ ਪਾਸੇ ਕੁੜਤੇ ਇਹਨਾਂ ਦੇ ਦਿਖਾਉਣੇ ਆ ਤੇ ਕੁੜਤਿਆਂ ਦੇ ਉੱਤੇ ਲਿਖਿਆ ਪਿਆ ਬਹੁਤ ਕੁਛ, ਉਹ ਤੁਹਾਨੂੰ ਦਿਖਾਉਣੇ ਆ। ਲਓ ਵੀ, ਸੱਪ ਚੜ੍ਹਦਾ ਪੁਦੀਨੇ ਤੇ, ਤੂੰ ਭਾਵੇਂ ਯਾਦ ਨਾ ਕਰੀਂ ਸਾਡੇ ਹਰ ਦਮ ਸੀਨੇ ਤੇ। ਖੱਟੇ ਫੁੱਲ ਨੇ ਅਨਾਰਾਂ ਦੇ, ਨਾ ਸਾਡੇ ਪਿੱਛੇ ਰੁਲ ਹੀਰੀਏ ਅਸੀਂ ਛੇੜੂਆਂ ਮਾਲਾਂ ਦੇ। ਲਓ ਵੀ ਸੇਮ ਆਹ ਹੀ ਲਿਖਿਆ ਬਾਈ ਦੇ ਵੀ ਦੂਜੇ ਪਾਸੇ। ਤੇ ਇਹ ਇਧਰ ਮੋਰਨੀਆਂ ਪਾਈਆਂ ਬਾਈ ਦੇ ਚਾਦਰੇ ਦੇ ਉੱਤੇ ਤੇ ਬਾਜ ਛਪਿਆ ਹੋਇਆ ਹੈ ਕਮੀਜ਼ ਦੇ ਮਗਰਲੇ ਪਾਸੇ। ਤੇ ਟੌਰ ਦੋਸਤੋ ਜਾਨੀਆਂ ਨਾਲੋਂ ਘੱਟ ਨਹੀਂ ਕਿਸੇ ਦੇ ਨਾਲੋਂ ਇਹਨਾਂ ਦਾ। ਤੇ ਇੰਦਗੜ੍ਹ ਦੀ ਮੰਡੀ ਤੇ ਪਹੁੰਚੇ। ਇੱਧਰ ਸਾਡੇ ਬਾਈ ਲੱਖੇ ਹਰੀ ਤੇ ਕਾਲੇ ਹਰੀ ਬਾਈ ਹਰੀ, ਇਹ ਛੱਤਿਆਣੇ ਤੋਂ ਤੇ ਬਾਈ ਰੋੜੀ ਕਪੂਰੇ ਤੋਂ ਪਹੁੰਚਿਆ ਇੱਧਰ ਸਾਡੇ ਏਰੀਏ ਚੋਂ। ਸੁਣਾਓ ਬਾਈ, ਬੋਲੀ ਸੁਣਾ ਦਿਓ।
ਉਹ ਲੈਣੀਆਂ ਯਾਰ ਨੇ ਭੇਡਾਂ, ਵੇਖੀ ਯਾਰ ਤਾਂ ਕਰਦਾ ਖੇਡਾਂ।
ਅੱਛਾ ਜੀ।
ਲਾਲੀ ਉਹਨੇ 2000 ਦੀ ਕਰਾ ਦੂ ਪੀਪਲ ਪੱਤੀਆਂ ਰੋਜ਼ ਮਿਹਣੇ ਮਾਰਦੀ।
ਵਾਹ ਜੀ ਵਾਹ, ਦੁਬਾਰਾ ਫੇਰ ਸੁਣਾ ਦੇ।
ਜਦੋਂ ਲੈਣੀਆਂ ਯਾਰ ਨੇ ਭੇਡਾਂ, ਵੇਖੀ ਯਾਰ ਤਾਂ ਕਰਦਾ ਖੇਡਾਂ।
ਹੈਂ।
ਲਾਲੀ ਉਹਨੇ 2000 ਦੀ ਕਰਾ ਦੂ ਪੀਪਲ ਪੱਤੀਆਂ ਰੋਜ਼ ਮਿਹਣੇ ਮਾਰਦੀ।
ਵਾਹ ਜੀ ਵਾਹ, ਕਿਆ ਬਾਤ, ਤਾੜੀਆਂ ਮਾਰ ਦਿਓ ਬਾਈ ਯਾਰ। ਲਓ ਵੀ ਸੱਜਣੋ, ਮਿਲਦੇ ਗਿਲਦੇ ਰਵਾਂਗੇ ਇਸੇ ਤਰ੍ਹਾਂ, ਲੰਮੀਆਂ ਉਮਰਾਂ ਕਰੇ ਪ੍ਰਮਾਤਮਾ। ਧੰਨਵਾਦ ਬਾਈ ਸਾਰਿਆਂ ਦਾ।